ਓ ਵੀਰ, ਰੁਕ ਜਾਓ, ਕੋਈ ਨਬੇੜ ਹੀ ਜਾਣਾ।
ਸਾਨੂੰ ਇਨਸਾਫ ਦਿਓ ਉਹਨਾਂ ਤੋਂ। ਸਾਡੇ ਕੋਰਟ ਕੇਸ ਵੀ ਚੱਲਦੇ ਨੇ।
ਜਿਹੜੇ ਆਪਾਂ
ਤੂੰ ਪੁੱਤਰ ਦੇ ਸਾਹ ਚੱਕ ਨਹੀਂ, ਮੈਂ ਸਾਈਨ ਕੀਤੇ ਨੇ।
ਤੂੰ ਸਾਈਨ ਨਾ ਕਰੇ, ਤੇਰੇ ਤੇਰੇ ਬੰਦੇ ਕਾਹਦੇ ਵਾਸਤੇ ਵੀਹ ਲਾਏ?
ਨਹੀਂ,
ਚੱਲ ਮੈਂ ਤੈਨੂੰ ਖਾਣਾ।
ਨਾ ਸਾਡਾ ਸਰਕਾਰ ਇਨਸਾਫ ਕਰਦੀ ਪਈ, ਨਾ ਕੋਈ ਵੀ ਨਹੀਂ ਇਨਸਾਫ ਕਰਦਾ ਪਿਆ।
ਆਪਦੇ ਸਾਥੀ ਲੈ ਕੇ, ਕੋਈ ਹੋਰ ਬੰਦੇ ਲੈ ਕੇ, ਤੀਹ ਚਾਲੀ ਬੰਦੇ ਲੈ ਕੇ ਨਜਾਇਜ਼ ਢੰਗ ਦੇ ਨਾਲ ਜਾ ਕੇ ਉਸ ਜ਼ਮੀਨ ਨੂੰ ਜਿਹੜੀ ਉਹਨੇ ਪੁੱਤਾਂ ਵਾਂਗ ਆਪਦੀ ਫਸਲ ਤੇਰੀ ਦੀ ਬੀਜੀ ਸੀ ਕਣਕ, ਇਹਨੇ ਬੀਜੀ ਕਣਕ ਜਾ ਕੇ ਵਾਹਤੀ। ਯੂਨੀਅਨ ਇਹ ਨਹੀਂ ਕਹਿੰਦੀ ਵੀ ਜਾ ਕੇ ਕਿਸੇ ਗਰੀਬ ਦੀ ਜਾ ਕੇ ਤੇ ਖੜੀ ਫਸਲ ਵਾਹ ਦਿਓ, ਪੁੱਤਾਂ ਵਾਂਗ ਉਹਨੇ ਫਸਲ ਵਿਚਾਰੀ ਨੇ ਬੀਜੀ ਏ ਤੇ ਉਹਦੀ ਇਹਨਾਂ ਫਸਲ ਵਾਹਤੀ। ਕਹਿਣ ਦਾ ਭਾਵ ਇਹ ਵੀ ਇਹ ਜਿਹੜੀਆਂ ਜਥੇਬੰਦੀਆਂ ਨੇ ਇਹ ਕਿਸੇ ਦਾ ਸਹਾਰਾ ਬਣਦੀਆਂ ਨੇ ਵੀ ਜੇ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ ਤੇ ਜਾ ਕੇ ਉਹਦੇ ਨਾਲ ਨਿਆਂ ਕਰਦੀਆਂ ਨੇ, ਖੜਦੀਆਂ ਨੇ। ਮੰਨ ਕੇ ਚੱਲੋ ਜੇ ਇਹਨਾਂ ਤੇ ਪਰਚਾ ਨਹੀਂ ਹੁੰਦਾ, ਜਿਵੇਂ ਹਥਿਆਰ ਲੈ ਕੇ ਗਏ ਨੇ ਜਾਂ ਕਿਰਪਾਨਾਂ ਟਕੂਏ ਲੈ ਕੇ ਗਏ ਨੇ, ਉਹਨਾਂ ਗਰੀਬਾਂ ਬੰਦਿਆਂ ਨੂੰ ਇਹਨਾਂ ਹਥਿਆਰ ਵਿਖਾਏ ਨੇ, ਉਹ ਵਿਚਾਰੇ ਡਰਦੇ ਪਿਛਾਂ ਖੜੇ ਰਹੇ ਨੇ, ਉਹਨਾਂ ਦੀ ਕੋਈ ਵਾਹ ਨਹੀਂ ਚੱਲੀ, ਇਹਨਾਂ ਫਸਲ ਵਾਹਤੀ।
ਓ ਵੀਰ, ਰੁਕ ਜਾਓ, ਕੋਈ ਨਬੇੜ ਹੀ ਜਾਣਾ। ਕੋਈ ਨਬੇੜ ਤੋਂ ਜ਼ਿਆਦਾ ਹੋਣਾ, ਨਿਕਲਣਾ ਜਾਵੇ ਆ, ਨਬੇੜ ਤੋਂ ਜ਼ਿਆਦਾ, ਰੁਕ ਜਾਓ। ਆ ਜਾਣਾ ਕਿਧਰੇ।
ਦੋ ਸੌ ਬੰਦੇ ਦੇ ਵਿੱਚ ਫੈਸਲਾ ਹੋਇਆ ਤੇ ਅਵੇਅਰ ਗਏ ਸੈਨ ਇਹਨਾਂ ਨੇ ਸਾਡੇ ਕੋਲ ਹਾਲੇ ਵਿਖਾ ਦੇਣਾ।
ਕਿੱਥੇ ਗਈ ਆ?
ਹੈਂ? ਪਰਸੋਂ ਦੀ ਗੱਲ ਹੈ, ਗੱਲ ਸੁਣੋ, ਗੱਲ ਹੀ ਤੇ ਤੂੰ ਮਾਤਾ ਨਹੀਂ ਹੈਗੀ ਸੀ ਉਸ ਦਿਨ ਪਰਸੋਂ ਜਿਹੜੇ ਆਪਾਂ
ਤੂੰ ਪੁੱਤਰ ਦੇ ਸਾਹ ਚੱਕ ਨਹੀਂ, ਮੈਂ ਸਾਈਨ ਕੀਤੇ ਨੇ।
ਤੂੰ ਸਾਈਨ ਨਾ ਕਰੇ, ਤੇਰੇ ਤੇਰੇ ਬੰਦੇ ਕਾਹਦੇ ਵਾਸਤੇ ਵੀਹ ਲਾਏ?
ਨਹੀਂ,
ਚੱਲ ਮੈਂ ਤੈਨੂੰ ਖਾਣਾ। ਇਹ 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 ਤਾਂ ਮੰਡੇ ਵੀ ਪੈਲੀ ਹੁੰਦੀ ਹੈ, ਜੇ ਕੋਲ ਰਵੇ ਫਿਰ ਦਿੰਨੇ ਆ।
ਹਾਂ, ਕੋਲ ਰਵੇ, ਅਸੀਂ ਬੰਦਾ ਹੋਰ ਨਹੀਂ ਵੜਨ ਦੇਣਾ। ਕੋਲ ਰਵੇ।
ਹੋਰ ਯਾਰ ਨਹੀਂ ਆਉਂਦਾ, ਕੱਲਾ ਹੀ ਆਵੇਗਾ।
ਇੱਥੇ ਰਵੇ, ਦਾਦੀ ਕੋ ਰਵੇ, ਦਾਦੀ ਕੋ ਰਵੇ।
ਮੁੰਡਾ ਹੀ ਆਇਆ, ਹੋਰ ਕੌਣ ਆਇਆ?
ਸਾਨੂੰ ਇਨਸਾਫ ਦਿਓ ਉਹਨਾਂ ਤੋਂ। ਸਾਡੇ ਕੋਰਟ ਕੇਸ ਵੀ ਚੱਲਦੇ ਨੇ। ਨਾ ਸਾਡਾ ਸਰਕਾਰ ਇਨਸਾਫ ਕਰਦੀ ਪਈ, ਨਾ ਕੋਈ ਵੀ ਨਹੀਂ ਇਨਸਾਫ ਕਰਦਾ ਪਿਆ। ਮੇਰੇ ਡੈਡੀ ਹੁਣ ਮੁੱਕ ਗਏ, ਅੱਗੇ ਦੋ ਕਰਦੇ।
ਅੱਜ ਅਸੀਂ ਇਸ ਵਿਸ਼ੇ ਤੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਸਰਦਾਰ ਕੁਲਵੰਤ ਸਿੰਘ, ਪਿੰਡ ਰਹੀਮੇ ਕੇ ਮੈਂ ਪ੍ਰੈਸ ਸਕੱਤਰ। ਵਿਸ਼ਾ ਹੈ ਜੀ ਇਹ ਜੋ ਸਰਦਾਰ ਸ਼ੇਰ ਸਿੰਘ ਪਿੰਡ ਭਾਨੇ ਵਾਲਾ ਹੈ, ਇਹਦੀ ਜ਼ਮੀਨ ਦਾ ਵੀ ਇਹਦੀ ਕੋਲ ਇਹ ਦਸ ਕਨਾਲਾਂ ਜ਼ਮੀਨ ਹੈ, ਜੋ ਕਿ ਅੱਜ ਤੋਂ ਤਕਰੀਬਨ ਦਸ ਪੰਦਰਾਂ ਸਾਲ ਤੋਂ ਮੈਂ ਇਸ ਪਰਿਵਾਰ ਨਾਲ ਮਿਲਦਾ ਵਰਤਦਾ ਆਉਣਾ ਸ਼ੇਰ ਸਿੰਘ ਨਾਲ। ਪਤਾ ਇਹ ਲੱਗਾ ਵੀ ਇਹ ਜਿਹੜੀ ਦਸ ਕਨਾਲਾਂ ਜ਼ਮੀਨ ਹੈ, ਇਹ ਜਦੋਂ ਪਾਣੀ ਆਪਣਾ ਫਲੱਡ ਆਇਆ ਤੇ ਇਹ ਜ਼ਮੀਨ ਜਿਹੜੀ ਹੈ ਇਹ ਸਾਰੀ ਤਬਾਹ ਹੋ ਗਈ।
ਉਸ ਤਬਾਹ ਹੋਣ ਤੋਂ ਬਾਅਦ ਇਸ ਪਰਿਵਾਰ ਨੇ ਵਿਚਾਰਿਆਂ ਨੇ ਆਪਦਾ ਕਿਰਤੀ ਕਿਸਾਨ ਮ- ਮਿਹਨਤ ਮਜ਼ਦੂਰੀ ਕਰਕੇ ਉਹ ਜਿਹੜੀ ਜ਼ਮੀਨ ਹੈ, ਉਹ ਜ਼ਮੀਨ ਇਹਨਾਂ ਨੇ ਵਾਹੀ ਯੋਗ ਕੀਤੀ, ਉਹਦੇ ਵਿੱਚ ਇਹਨਾਂ ਨੇ ਕਣਕ ਬੀਜੀ। ਕੀ ਹੋਇਆ ਵੀ ਕਣਕ ਬੀਜਣ ਤੋਂ ਬਾਅਦ ਇਹਨਾਂ ਦਾ ਜਿਹੜਾ ਪਿਓ ਪੁੱਤਰਾਂ ਦਾ ਮਸਲਾ ਹੈ ਸ਼ੇਰ ਸਿੰਘ ਦਾ ਤੇ ਰਾਜ ਸਿੰਘ ਦਾ, ਸ਼ੇਰ ਸਿੰਘ ਨੇ ਆਪਦੇ ਜਿਉਂਦਿਆਂ ਇਹਨੂੰ ਰਾਜ ਸਿੰਘ ਨੂੰ ਜੋ ਹਿੱਸਾ ਬਣਦਾ ਸੀ ਉਹ ਇਹਨੂੰ ਦੇ ਦਿੱਤਾ ਸੀ। ਕੀ ਹੋਇਆ ਵੀ ਉਹ ਚ- ਆਪਣੇ ਰਾਜ ਸਿੰਘ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ ਜਿਹੜੀ ਸ਼ੇਰ ਸਿੰਘ ਦੀ ਨੂੰਹ ਸੀ ਉਹ ਇਹਨੂੰ ਛੱਡ ਕੇ ਚਲੀ ਗਈ। ਉਹਦੀ ਜੋ ਸਾਂਭ ਸੰਭਾਲ ਸੀ ਉਹ ਸ਼ੇਰ ਸਿੰਘ ਨੇ ਕੀਤੀ। ਉਹ ਐਕਸੀਡੈਂਟ ਹੋਣ ਦੇ ਬਾਵਜੂਦ ਇਹਦੀਆਂ ਦੋਵੇਂ ਲੱਤਾਂ ਟੁੱਟ ਗਈਆਂ, ਇਹ ਛੱਡ ਕੇ ਚਲੀ ਗਈ। ਉਸ ਤੋਂ ਬਾਅਦ ਇਹਨੇ ਦੂਸਰਾ ਵਿਆਹ ਕਰਾ ਲਿਆ। ਉਸ ਤੋਂ ਬਾਅਦ ਹੋਇਆ ਕੀ ਵੀ ਉਹ ਸਾਂਭ ਸੰਭਾਲ ਤੋਂ ਬਾਅਦ ਉਹ ਜਿਹੜਾ ਉਹਦਾ ਸ਼ੇਰ ਸਿੰਘ ਦਾ ਲੜਕਾ ਸੀ ਰਾਜ ਸਿੰਘ, ਉਹਦੀ ਮੌਤ ਹੋ ਗਈ। ਮੌਤ ਹੋਣ ਤੋਂ ਉਪਰੰਤ ਇਹਨਾਂ ਕੀ ਕੀਤਾ ਵੀ ਜਿਹੜੀ ਉਹ ਆਪਦੀ ਜ਼ਮੀਨ ਜਾਇਦਾਦ ਸੀ ਪਹਿਲਾਂ ਵੇਚ ਲਈ, ਤੇ ਉਸ ਤੋਂ ਬਾਅਦ ਜਿਹੜੀ ਸ਼ੇਰ ਸਿੰਘ ਦੇ ਦੂਜੇ ਬੱਚਿਆਂ ਦੀ ਜਾਇਦਾਦ ਸੀ ਉਹ ਜ਼ਮੀਨ ਤੇ ਇਹਨਾਂ ਨੇ ਆਪਦਾ ਹੱਕ ਜਤਾਉਣਾ ਸ਼ੁਰੂ ਕਰ ਦਿੱਤਾ। ਹੱਕ ਜਤਾਉਣਾ ਕੀ ਸ਼ੁਰੂ ਕੀਤਾ ਵੀ ਉਹਦੇ ਵਿੱਚ ਇਹਨਾਂ ਭਾਰਤੀ ਕਿਸਾਨ ਅਹ, ਕਿਰਤੀ ਆਪਣੀ ਕਿਸਾਨ ਯੂਨੀਅਨ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਪੋਜੋਗੇ, ਉਹਨੇ ਆਪਦੇ ਨਾਲ ਆਪਦੇ ਸਾਥੀ ਲੈ ਕੇ, ਕੋਈ ਹੋਰ ਬੰਦੇ ਲੈ ਕੇ, ਤੀਹ ਚਾਲੀ ਬੰਦੇ ਲੈ ਕੇ ਨਜਾਇਜ਼ ਢੰਗ ਦੇ ਨਾਲ ਜਾ ਕੇ ਉਸ ਜ਼ਮੀਨ ਨੂੰ ਜਿਹੜੀ ਉਹਨੇ ਪੁੱਤਾਂ ਵਾਂਗ ਆਪਦੀ ਫਸਲ ਜਿਹੜੀ ਜੀ ਬੀਜੀ ਸੀ ਕਣਕ, ਇਹਨੇ ਬੀਜੀ ਕਣਕ ਜਾ ਕੇ ਵਾਹਤੀ, ਜਿਹੜੀ ਕਿ ਉਹਨਾਂ ਦੇ ਕੋਲ ਮੌਜੂਦਾ ਵੀਡੀਓ ਹੈ, ਉਹਨਾਂ ਦੀ ਫਸਲ ਜਿਹੜੀ ਉਹ ਵਾਹ ਰਹੇ ਨੇ। ਉਹਨਾਂ ਜਾ ਕੇ ਜਿਹੜੇ ਰੋਕਿਆ ਰਾਕਿਆ ਤੇ ਇਹ ਨਾ ਹਟੇ, ਇਹਨਾਂ ਸਾਰੀ ਫਸਲ ਵਾਹ ਦਿੱਤੀ। ਜੇ ਮੰਨ ਕੇ ਚੱਲੋ ਵੀ ਇਹਨਾਂ ਦਾ ਉਸ ਜ਼ਮੀਨ ਤੇ ਹੱਕ ਬਣਦਾ ਹੈ, ਇਹ ਕੋਈ ਸਰਕਾਰੀ ਨੁਮਾਇੰਦਾ, ਤਹਿਸੀਲਦਾਰ, ਪਟਵਾਰੀ ਜਾਂ ਕੋਈ ਪੁਲਿਸ ਪ੍ਰਸ਼ਾਸਨ ਜਾਂ ਜਾਂਦੇ ਕਬਜ਼ਾ ਲੈਣ ਤੇ ਸਾਰਿਆਂ ਨੂੰ ਪਤਾ ਲੱਗਦਾ ਵੀ ਇਹਨਾਂ ਆਪਦੀ ਜ਼ਮੀਨ ਦਾ ਕਬਜ਼ਾ ਲਿਆ। ਯੂਨੀਅਨ ਇਹ ਨਹੀਂ ਕਹਿੰਦੀ ਵੀ ਜਾ ਕੇ ਕਿਸੇ ਗਰੀਬ ਦੀ ਜਾ ਕੇ ਤੇ ਖੜੀ ਫਸਲ ਵਾਹ ਦਿਓ, ਪੁੱਤਾਂ ਵਾਂਗ ਉਹਨੇ ਫਸਲ ਵਿਚਾਰੀ ਨੇ ਬੀਜੀ ਏ ਤੇ ਉਹਦੀ ਇਹਨਾਂ ਫਸਲ ਵਾਹਤੀ। ਕਹਿਣ ਦਾ ਭਾਵ ਇਹ ਵੀ ਇਹ ਜਿਹੜੀਆਂ ਜਥੇਬੰਦੀਆਂ ਨੇ ਇਹ ਕਿਸੇ ਦਾ ਸਹਾਰਾ ਬਣਦੀਆਂ ਨੇ ਵੀ ਜੇ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ ਤੇ ਜਾ ਕੇ ਉਹਦੇ ਨਾਲ ਨਿਆਂ ਕਰਦੀਆਂ ਨੇ, ਖੜਦੀਆਂ ਨੇ, ਜਾਂ ਸਰਕਾਰਾਂ ਨਾਲ ਸਾਡਾ ਕੋਈ ਪੰਗਾ ਪੈਂਦਾ ਹੈ ਤੇ ਅਸੀਂ ਸਰਕਾਰਾਂ ਦੇ ਵਿਰੁੱਧ ਧਰਨੇ ਲਾਉਣੇ ਆ। ਮੰਨ ਕੇ ਚੱਲੋ ਵੀ ਜੇ ਹੁਣ ਇਹ ਪਰਿਵਾਰ ਨਾਲ ਇਹਨੇ ਗੁਰਮੀਤ ਸਿੰਘ ਨੇ ਇਹ ਧੱਕਾ ਕਰਾਇਆ ਹੈ, ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਵੀ ਇਹਨੇ ਇਹ ਕੰਮ ਕੀਤਾ ਹੈ ਤੇ ਇਹਨਾਂ ਜਿਹੜਾ ਆਪਦਾ ਹੱਕ ਬਣਦਾ ਹੈ ਉਹ ਲੈ ਕੇ ਇਹਨਾਂ ਨੇ ਖਾ ਲਿਆ ਤੇ ਉਸ ਗਰੀਬ ਪਰਿਵਾਰ ਨਾਲ ਇਹ ਧੱਕਾ ਕਰਦੇ ਨੇ। ਇਹਨਾਂ ਕੋਈ ਕੋਰਟ ਦੀ ਪਰਵਾਹ ਨਹੀਂ ਕੀਤੀ, ਕੋਈ ਇਹਨਾਂ ਪ੍ਰਸ਼ਾਸਨ ਦੀ ਪਰਵਾਹ ਨਹੀਂ ਕੀਤੀ। ਇਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੇ ਆ ਵੀ ਜੋ ਇਹਨਾਂ ਦੀ ਪੁੱਤਾਂ ਵਾਂਗ ਫਸਲ ਜਿਹੜੀ ਪਾਲੀ ਇਹਨਾਂ ਨੇ ਵਾਹੀ ਏ, ਉਹਦਾ ਜਾਂ ਤਾਂ ਇਸ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ, ਇਹਨਾਂ ਬੰਦਿਆਂ ਤੇ ਜ- ਬਣਦੀ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਬੰਦਿਆਂ ਨੇ ਜਾ ਕੇ ਉਹਨਾਂ ਦੀ ਖੜੀ ਫਸਲ ਵਾਹੀ ਹੈ।
ਜੋ ਇਹਨਾਂ ਨੇ ਉਹਦੇ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ, ਜਿਹੜੇ ਬੰਦੇ ਨਾਲ ਗਏ ਨੇ ਉਹਨਾਂ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਮੰਨ ਕੇ ਚੱਲੋ ਜੇ ਇਹਨਾਂ ਤੇ ਪਰਚਾ ਨਹੀਂ ਹੁੰਦਾ, ਜਿਵੇਂ ਹਥਿਆਰ ਲੈ ਕੇ ਗਏ ਨੇ ਜਾਂ ਕਿਰਪਾਨਾਂ ਟਕੂਏ ਲੈ ਕੇ ਗਏ ਨੇ, ਉਹਨਾਂ ਗਰੀਬਾਂ ਬੰਦਿਆਂ ਨੂੰ ਇਹਨਾਂ ਹਥਿਆਰ ਵਿਖਾਏ ਨੇ, ਉਹ ਵਿਚਾਰੇ ਡਰਦੇ ਪਿਛਾਂ ਖੜੇ ਰਹੇ ਨੇ, ਉਹਨਾਂ ਦੀ ਕੋਈ ਵਾਹ ਨਹੀਂ ਚੱਲੀ, ਇਹਨਾਂ ਫਸਲ ਵਾਹਤੀ। ਇਸ ਤੋਂ ਬਾਅਦ ਅਸੀਂ ਸਰਕਾਰ ਤੋਂ ਇਹ ਮੰਗ ਕਰਨੇ ਆ ਵੀ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ। ਉਸ ਤੋਂ ਬਾਅਦ ਕਹਿਣ ਦਾ ਭਾਵ ਹੈ ਵੀ ਇਹਨਾਂ ਨੇ ਡਰਦਿਆਂ ਨੇ ਇਹਨਾਂ ਬੰਦਿਆਂ ਤੋਂ, ਗੁਰਮੀਤ ਸਿੰਘ ਹੋਣਾ ਤੋਂ, ਕ੍ਰਾਂਤੀਕਾਰੀ ਹੋਣਾ ਤੋਂ ਡਰਦਿਆਂ ਨੇ ਇੱਕ ਕੋਰਟ 'ਚ ਕੇਸ ਲਾਇਆ। ਮੰਨ ਕੇ ਚੱਲੋ ਵੀ ਜੇ ਕੋਰਟ ਜੋ ਵੀ ਫੈਸਲਾ ਕਰਦੀ ਏ, ਇਹ ਪਰਿਵਾਰ ਮੰਨਣ ਨੂੰ ਤਿਆਰ ਏ। ਜੋ ਕੋਰਟ ਫੈਸਲਾ ਕਰਦੀ ਏ, ਉਹ ਜਿਹਦੇ ਹੱਕ 'ਚ ਸਰਕਾਰ ਕਰੇਗੀ, ਕੋਰਟ ਕਰੇਗੀ, ਅਸੀਂ ਉਹ ਫੈਸਲਾ ਮੰਨਣ ਨੂੰ ਤਿਆਰ ਹਾਂ। ਜੇ ਮੰਨ ਕੇ ਚੱਲੋ ਵੀ ਇਹ ਅਜੇ ਵੀ ਗੁਰਮੀਤ ਸਿੰਘ ਜਾਂ ਕ੍ਰਾਂਤੀਕਾਰੀ ਵਾਲੇ ਜੇ ਇਹ ਜਾ ਕੇ ਅਜੇ ਵੀ ਉਸ ਪਰਿਵਾਰ ਨਾਲ ਧੱਕਾ ਕਰਦੇ ਨੇ, ਤੇ ਫਿਰ ਸਾਡੀ ਇੱਕ ਆਈ ਪੀ ਡੀ ਯੂਨੀਅਨ ਸਾਡੇ ਨਾਲ ਏ, ਸਾਡੀ ਭਾਰਤੀ ਕਿਸਾਨ ਪੰਜਾਬ, ਉਹ ਵੀ ਅਸੀਂ ਇਹਨਾਂ ਦੇ ਨਾਲ ਆ। ਅਸੀਂ ਵੀ ਆਪਦੇ ਪੰਜਾਬ ਪ੍ਰਧਾਨ ਸਰਦਾਰ ਫਰਮਾਨ ਸਿੰਘ ਸੰਧੂ ਨਾਲ ਜਾ ਕੇ ਵਿਚਾਰ ਵਟਾਂਦਰਾ ਕਰਾਂਗੇ। ਉਸ ਨੂੰ ਇਹ ਜਾ ਕੇ ਸਾਰੀ ਜਿਹੜੀ ਗੱਲ ਹੈ, ਜੋ ਇਹਨਾਂ ਨੇ ਧੱਕਾ ਕੀਤਾ ਹੈ, ਉਹਨੂੰ ਵੀਡੀਓ ਵਿਖਾਵਾਂਗੇ, ਜੋ ਇਹਨਾਂ ਸਾਰਾ ਕੀਤਾ ਉਹਨੂੰ ਜਾ ਕੇ ਅਸੀਂ ਉਹਨੂੰ ਸਾਰੀ ਗੱਲਬਾਤ ਦੱਸਾਂਗੇ। ਅਗਲੀ ਕਾਰਵਾਈ ਜੋ ਹੋਈ, ਜੋ ਸਾਨੂੰ ਫਿਰ ਉਹ ਹੁਕਮ ਕਰੇਗਾ, ਧਰਨਾ ਲਾਉਣਾ ਪਿਆ ਧਰਨਾ ਲਾਵਾਂਗੇ। ਜਿੰਨਾ ਚਿਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਸ ਪਰਿਵਾਰ ਦੇ ਨਾਲ।
ਇਹ ਜਿਹੜਾ ਮਸਲਾ ਹੈਗਾ ਹੁਣੇ ਸਾਡੇ ਧਿਆਨ 'ਚ ਆਇਆ ਹੈ ਤੇ ਇਸਕੀ ਪ੍ਰੋਪਰ ਜਿਹੜੀ ਹੈਗੀ ਉਹ ਬਣਦੀ ਕਾਰਵਾਈ ਜਿਹੜੀ ਹੈਗੀ ਉਹ ਐਸ ਪਰ ਲਾਅ ਉਹ ਕੀਤੀ ਜਾਊਗੀ। ਜੀ।
ਇੱਕ ਉਹਨਾਂ ਨੇ ਵੀ ਕਹਿੰਦੇ ਸੀ ਅਸੀਂ ਵੀਡੀਓ ਵੀ ਸਾਹਿਬ ਨੂੰ ਬੁਲਾ ਕੇ।
ਆਹ ਜਿਹੜਾ ਵੀਡੀਓ ਹੈ ਉਹ ਵੀ ਧਿਆਨ 'ਚ ਹੋਣੀ ਹੈ, ਇਹ ਜੇ ਡੀਐਸਪੀ ਸਿਟੀ ਸਾਹਿਬ ਇਸਕੀ ਕਰ ਰਹੇ ਹੈ ਜਿਹੜੀ ਤਫਤੀਸ਼ ਇਨਕੁਆਇਰੀ।